ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਵੀਨਾ मैम ਸਾਡੇ ਨਾਲ ਮੌਜੂਦ ਨੇ ਅੱਜ ਬਹੁਤ ਇੰਪੋਰਟੈਂਟ ਟਾਪਿਕ ਹੈ ਅੱਜ ਅਸੀਂ ਜੁਲਾਈ ਇਨਟੇਕ ਦੀ ਗੱਲ ਕਰਾਂਗੇ ਕਿੰਨਾ ਵਿਦਿਆਰਥੀਆਂ ਦੇ ਲਈ ਜੁਲਾਈ ਇਨਟੇਕ ਹਾਲੇ ਵੀ ਸੰਭਵ ਹੈ ਪਰ ਕਿੰਨਾ ਵਿਦਿਆਰਥੀਆਂ ਦੇ ਲਈ ਜੁਲਾਈ ਇਨਟੇਕ ਇਹ ਆਖਰੀ ਮੌਕਾ ਹੈ ਜੁਲਾਈ ਇਨਟੇਕ ਦੀ ਏ ਟੂ ਜ਼ेड ਕਲੈਰਿਟੀ ਸਾਡੇ ਨਾਲ ਸਾਂਝੀ ਕਰਨਗੇ ਵੀਨਾ मैम ਬਹੁਤ ਸਵਾਗਤ ਹੈ ਜੀ ਨਮਸਕਾਰ ਸ਼ਸ਼ਹਕਾਲ ਸਾਰਿਆਂ ਨੂੰ ਵੀਨਾ ਮੈਮ ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ ਹਜੇ ਵੀ ਕਿਹੜੇ ਕਿਹੜੇ ਸਟੂਡੈਂਟਸ ਜੁਲਾਈ ਇਨਟੇਕ ਚ ਐਡਮਿਸ਼ਨ ਲੈ ਸਕਦੇ ਨੇ ਔਰ ਆ ਆਖਰੀ ਚਾਂਸ ਜਿਹਨਾਂ ਵਿਦਿਆਰਥੀਆਂ ਦੇ ਲਈ ਹੈ ਉਹ ਕੀ ਕੀ ਕਰਨ ਡੱਲਾ ਸਾਹਿਬ ਇਹ ਜਿਹੜਾ ਮੌਕਾ ਹੈ 24 ਪਾਸ ਆਊਟ ਸਟੂਡੈਂਟਸ ਦਾ ਕਿਸੇ ਵਜ੍ਹਾ ਨਾਲ ਉਹ ਨਹੀਂ ਕਰ ਸਕੇ ਕਿਸੇ ਦੇ ਫਾਈਨੈਂਸ਼ੀਅਲ ਨਹੀਂ ਰੈਡੀ ਸੀਗੇ ਇਨਕਮ ਟੈਕਸ ਰਿਟਰਨ ਨਹੀਂ ਰੈਡੀ ਸੀ ਜਾਂ ਕੋਈ ਵੀ ਵਜ੍ਹਾ ਰਹੀ ਹੋਏ ਤੇ ਉਹਨਾਂ ਦੇ ਵਾਸਤੇ ਇਹ ਜੁਲਾਈ 25 ਜਿਹੜਾ ਲਾਸਟ ਮੌਕਾ ਹੈ ਕਿਉਂਕਿ ਆਸਟ੍ਰੇਲੀਆ ਦੀ ਯੂਨੀਵਰਸਿਟੀਆ 1 ਸਾਲ ਤੋਂ ਜ਼ਿਆਦਾ ਗੈਪ ਨਹੀਂ ਲੈਂਦੀ ਜੁਲਾਈ ਦੇ ਬਾਅਦ ਉਹ ਬੱਚੇ ਜਿਹੜੇ ਆ ਆਸਟ੍ਰੇਲੀਆ ਨਹੀਂ ਜਾ ਸਕਦੇ ਜੇ ਉਹਨਾਂ ਦੇ ਡਾਕੂਮੈਂਟਸ ਰੈਡੀ ਆ ਇਨਕਮ ਟੈਕਸ ਰਿਟਰਨ ਰੈਡੀ ਆ ਉਹਨਾਂ ਦੇ ਫਾਈਨੈਂਸ਼ੀਅਲਸ ਰੈਡੀ ਆ ਤੇ ਜੁਲਾਈ ਵਾਸਤੇ ਹਜੇ ਮੌਕਾ ਹੈ ਸਟੂਡੈਂਟਸ ਅਪਲਾਈ ਕਰ ਸਕਦੇ ਆ ਹੁਣ ਕਿਹੜੇ ਕਿਹੜੇ ਸਟੂਡੈਂਟ ਅਪਲਾਈ ਕਰ ਸਕਦੇ ਆ ਜ਼ਿਆਦਾਤਰ ਕਾਮਰਸ ਵਾਲੇ ਨਾਨ ਮੈਡੀਕਲ ਮੈਡੀਕਲ ਇਹੋ ਜਿਹੇ ਬੱਚੇ ਜਿਹੜੇ ਆ ਆ ਜਾਂ ਜਿਨ੍ਹਾਂ ਦੇ ਹਿਊਮਨਿਟੀਜ਼ ਦੇ ਅੱਛੇ ਸਬਜੈਕਟਸ ਹੈ ਬੈਸਟ 4 ਉਹ ਬੱਚੇ ਜਿਹੜੇ ਆ ਅਪਲਾਈ ਕਰ ਸਕਦੇ ਆ अच्छा ਇਹਨਾਂ ਦੇ ਵਿੱਚ ਪੂਰੀ ਕਲੈਰਿਟੀ ਪੂਰੀ ਕਲੈਰਿਟੀ ਦੇ ਦੇ ਕਿ ਬਹੁਤ ਸਾਰੇ ਸਾਡੇ 10+2 ਵੀ ਪਾਸ ਕਰਕੇ ਸਟੂਡੈਂਟਸ ਆਏ ਹਨ ਹਾਂ ਇਹ ਜਿਹੜੇ ਜਿਹੜੇ ਨਵੇਂ ਬੱਚੇ ਆ 10+2 ਕਰਕੇ ਆਏ ਆ ਉਹ ਜੁਲਾਈ ਦੇ ਬਾਅਦ ਨਵੰਬਰ ਚ ਵੀ ਜਾ ਸਕਦੇ ਬਹੁਤ ਛੋਟਾ ਇਨਟੇਕ ਹੈ ਜਾਂ ਫਿਰ ਜਨ ਇਨਟੇਕ ਚ ਜਾ ਸਕਦੇ ਆ ਜਨ ਲਾਸਟ ਜਾਂ ਫੈਬ ਸਟਾਰਟਿੰਗ ਦਾ ਹੁੰਦਾ ਹੈ ਬਟ ਜਿਹੜੇ ਬੱਚੇ 24 ਪਾਸ ਆਊਟ ਹੈ ਉਹਨਾਂ ਦੇ ਕੋਲ ਇਹ 2-4 ਦਿਨ ਹੀ ਸੁਨਹਿਰੀ ਮੌਕਾ ਹੈ ਉਹਦੇ ਬਾਅਦ ਇਹ ਹੱਥੋਂ ਨਿਕਲ ਗਿਆ ਦੈਨ ਉਹਨਾਂ ਦੇ ਵਾਸਤੇ ਮੁਸ਼ਕਿਲ ਹੈ ਆਸਟ੍ਰੇਲੀਆ ਫਿਰ ਐਕਸੈਪਟ ਨਹੀਂ ਕਰਦਾ ਕਿਉਂਕਿ 1 ਸਾਲ ਤੋਂ ਜ਼ਿਆਦਾ ਗੈਪ ਜਿਹੜਾ ਬਿਲਕੁਲ ਵੀ ਕਿਸੇ ਵੀ ਹਾਲਾਤ ਚ ਐਕਸੈਪਟ ਨਹੀਂ ਕਰਨਗੇ ਤੇ ਇਸ ਕਰਕੇ ਜਿਹੜੇ ਵੀ ਬੱਚੇ ਕਿਸੇ ਵੀ ਵਜ੍ਹਾ ਨਾਲ ਰਹਿ ਗਏ ਆ ਉਹ ਹਜੇ ਅਪਲਾਈ ਕਰ ਲੈਣ ਸਾਡੇ ਐਕਸਪੀਰੀਅੰਸ 'ਚ ਇਦਾਂ ਦੇ ਬਹੁਤ ਕੇਸ ਆਏ ਆ ਕਿ ਕਾਫੀ ਸਾਰੇ ਬੱਚਿਆਂ ਨੇ ਇੱਧਰ ਉੱਧਰ ਰਫਾਈਲਾਂ ਫੜਾਈ ਹੋਈਆਂ ਸੀ ਕਿ 4-4 6-6 ਮਹੀਨੇ ਹੋ ਗਏ ਉਹਨਾਂ ਦੀ ਜੀਟੀ ਕਲੀਅਰ ਨਹੀਂ ਹੋ ਗਈ ਡਾਕੂਮੈਂਟ ਮਤਲਬ ਜੋ ਵੀ ਹੈ ਉਹਨਾਂ ਨੇ ਧਿਆਨ ਨਹੀਂ ਦਿੱਤਾ ਕੇਸਸ ਦੇ ਤਰਫ ਤੋਂ ਜਾਂ ਉਹਨਾਂ ਦੇ ਕੋਲ ਯੂਨੀਵਰਸਟੀਆਂ ਨਹੀਂ ਵਧੀਆ ਸੀਗੀਆਂ ਤੇ ਇਸ ਕਾਰਨ ਜਿਹੜਾ ਉਹ ਬੱਚਿਆਂ ਦੇ ਕੇਸ ਰਹਿ ਗਏ ਤੇ ਉਹ ਸਾਰੇ ਬੱਚੇ ਜਿਨ੍ਹਾਂ ਦਾ ਕਿਸੇ ਵਜੇ ਨਾਲ ਵੀ ਰਹਿ ਗਿਆ ਹੈ ਜਾਂ ਸਟੇਟ ਬੋਰਡ ਪਾਸ ਆਊਟ ਹੈ ਕਿਉਂਕਿ ਕਾਫੀ ਸਾਰੀ ਯੂਨੀਵਰਸਿਟੀਆਂ ਸਟੇਟ ਬੋਰਡ ਦੇ ਵੀ ਨਹੀਂ ਲੈਂਦੀਆਂ ਸਾਡੇ ਕੋਲ ਉਹ ਨੈਵੀਗੇਟਰ ਕੋਲ ਸਾਰੇ ਸੋਲੂਸ਼ਨ ਹੈ ਅਸੀਂ ਸਾਡੇ ਕੋਲ ਉਹ ਵੀ ਯੂਨੀਵਰਸਟੀਆਂ ਜਿਹੜੇ ਸਟੇਟ ਬੋਰਡ ਲੈਂਦੀਆਂ ਯਾ 24 ਪਾਸ ਆਊਟ ਬੱਚੇ ਲੇਕਿਨ ਉਹ ਹਜੇ ਲਿਮਿਟਡ ਟਾਈਮ ਵਾਸਤੇ ਇਹ ਨਹੀਂ ਕਿ ਅਸੀਂ ਤੁਸੀਂ ਮਹੀਨੇ ਬਾਅਦ ਆਓਗੇ ਦੈਨ ਅਸੀਂ ਨਹੀਂ ਲੈ ਸਕਦੇ ਅਸੀਂ ਜੋ ਲਵਾਂਗੇ ਤੇ ਅਸ ਦਾ ਟਾਈਮ 2-4 ਦਿਨ ਦੇ ਅੰਦਰ ਹੀ ਲਵਾਂਗੇ ਬਸ ਜੀ ਚਲੋ ਬਿਲਕੁਲ ਠੀਕ ਹੈ ਜੀ ਸੋ ਸੀਟਸ ਹੈਗੀਆਂ ਨੇ ਯੂਨੀਵਰਸਿਟੀਆਂ অর ਕਾਲਜਸ ਦੇ ਵਿੱਚ ਬਿਲਕੁਲ ਹਜੇ ਸੀਟਸ ਅਵੇਲੇਬਲ ਹੈ ਕਿਉਂਕਿ ਲਈ ਅਸੀਂ ਐਕਸੈਪਟ ਹੀ ਤਾਂ ਹੀ ਕਰ ਰਹੇ ਹਾਂ ਕਿਉਂਕਿ ਅਵੇਲੇਬਿਲਟੀ ਆਫ ਸੀਟਸ ਹੈ ਸਾਹੀ ਅਸੀਂ ਉਹਨਾਂ ਨੂੰ ਲੈ ਰਹੇ ਹਾਂ ਤੇ ਬੱਚੇ ਉਹਦੇ ਵਿੱਚ ਅਪਲਾਈ ਕਰ ਸਕਦੇ ਆ ਹੋਣਾ ਕੀ ਚਾਹੀਦਾ ਧਿਆਨ ਕੀ ਰੱਖਣਾ ਕਿ ਬੈਸਟ 4 ਜਿਹੜੇ ਉਹਨਾਂ ਦੇ 60 ਜਾਂ 65% ਡਿਪੈਂਡ ਔਨ ਦਾ ਯੂਨੀਵਰਸਿਟੀ ਤੇ ਉਹ ਹੋਣੇ ਚਾਹੀਦੇ ਜੇ 55% ਹੈ ਤੇ ਬੱਚਾ ਡਿਪਲੋਮਾ ਲੀਡਿੰਗ ਟੂ ਡਿਗਰੀ ਜਾਏਗਾ ਸੇਮ ਯੂਨੀਵਰਸਿਟੀ ਹੋਏਗੀ ਸੇਮ ਪ੍ਰੋਫੈਸਰਜ਼ ਹੋਣਗੇ ਸੇਮ ਟੀਚਰਜ਼ ਹੋਣਗੇ ਅ ਕੋਰਸ ਵੀ ਸੇਮ ਹੋਏਗਾ ਖਾਲੀ ਇੱਕ ਸਾਲ ਜਿਹੜਾ ਡਿਪਲੋਮਾ ਸੇਮ ਕੋਰਸ ਦਾ ਜਿਹੜਾ ਨਾਮ ਦੇ ਦਿੱਤਾ ਗਿਆ ਕਿਉਂਕਿ ਪਰਸੈਂਟੇਜ ਘੱਟ ਹੈ اور ਲੇਕਿਨ ਆਇਲ ਟੂ 6 ਬੈਂਡ ਇਹ ਚਾਹੀਦੇ ਆ ਬਾਈ ਚਾਂਸ ਆਇਲ ਸ਼ੂ ਬੀ 6.5 ਬੈਂਡ ਹੈ ਪਰਸੈਂਟੇਜ ਤੁਹਾਡੇ ਪੂਰੀ ਹੈ ਫਿਰ ਵੀ ਤੁਹਾਨੂੰ ਜਿਹੜਾ ਡਿਪਲੋਮਾ ਲੀਡਿੰਗ ਟੂ ਡਿਗਰੀ ਆਊਟ ਕਰਨਾ ਪਏਗਾ ਇਹ ਦੋ ਹਾਲਾਤ ਚ ਜਿਹੜਾ ਡਿਪਲੋਮਾ ਲੀਡਿੰਗ ਟੂ ਡਿਗਰੀ ਲੇਕਿਨ ਹਾਜੀ ਬਾਰ ਬਾਰ ਮੈਂ ਫਿਰ ਰਿਪੀਟ ਕਰੂੰਗੇ ਜੋ ਵੀ ਪਾਸ ਆਊਟ ਸਟੂਡੈਂਟਸ ਵਾਸਤੇ ਇਹ ਬਿਲਕੁਲ ਲਾਸਟ ਟਾਈਮ ਹੈ ਲਾਸਟ ਮੌਕਾ ਤੁਸੀਂ ਇਹ ਵੀਡੀਓ ਦੇਖਣ ਦੇ ਸਾਰ ਹੀ ਜੋ ਅਪਲਾਈ ਕਰੋਗੇ ਤੇ ਇਹ ਤੁਹਾਡਾ ਜਿਹੜਾ ਹੋ ਸਕਦਾ ਅਦਰਵਾਈਜ਼ ਜੇ ਵੇਟ ਕਰ ਲੇ ਫਿਰ ਤੁਹਾਨੂੰ ਇਹ ਮੌਕਾ بار بار ਨਹੀਂ ਮਿਲੇਗਾ ਚਲੋ ਥੈਂਕ ਯੂ ਸੋ ਮਚ ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਵਿਨਾਗੋਇਲ मैम ਨੇ ਸਾਂਝੀ ਕੀਤੀ ਹੈ ਜਿਹੜੇ ਵੀ ਵਿਦਿਆਰਥੀ ਜੁਲਾਈ ਇਨਟੇਕ ਚ ਐਡਮਿਸ਼ਨ ਲੈਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਦੇ ਲਈ ਲਾਸਟ ਚਾਂਸ ਹੈ ਉਹ ਸਾਰੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ ਵਿਨਾਮ मैम ਤੋਂ ਪੂਰੀ ਜਾਣਕਾਰੀ ਲਓ ਪੂਰੀ ਕਲੈਰਿਟੀ ਮਿਲੇ ਉਸ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ ਥੈਂਕ ਯੂ ਸੋ ਮਚ ਵਿਨਾਮ ਥੈਂਕ ਯੂ